Audio Jungle. Audio Jungle. Audio Jungle.
कहाँ से मिला?
ये मोदी की तरफ से हम लोग को मिला है।
अच्छा, कितने नंबर वार्ड में आप खड़े हैं?
वार्ड नंबर 3 में, वार्ड नंबर 3 में।
किसका दफ्तर, किसका है ये?
ये काउंसलर का दफ्तर है, वालिया जी यहाँ पे बैठते हैं।
तो पहले भी कभी आपने फार्म भरे?
नहीं, ये पहली बार भरा है।
कितने टाइम में ये मिल गया आपको गैस?
ये हमको हफ्ते के अंदर मिल गया। हाँ जी, हाँ जी।
मिल गया। क्या कहना चाहते हैं पब्लिक विनायक और विपिन विनायक के लिए आप?
इनका काम भी बहुत अच्छा है और आगे वोट देना इन्हीं को है हमने।
पहले भी काम ये करते हैं?
हाँ जी, पहले भी किए हैं इन्होंने। Thank you sir.
ਜਿਹੜਾ ਗੈਸ ਸਿਲੰਡਰ ਚੁੱਲ੍ਹਾ ਤੁਹਾਨੂੰ ਕਿਹਨਾਂ ਵੱਲੋਂ ਮਿਲ ਗਿਆ? ਬਰਾਬਰ ਕਰ ਲਾ ਬਾਈ।
ਸਾਨੂੰ ਤਾਂ 1.5 ਮਹੀਨੇ ਮਿਲ ਗਿਆ ਵਾ।
ਡੇਢ ਮਹੀਨਾ ਹੋ ਗਿਆ ਫਾਰਮ ਭਰਿਆ ਨੂੰ?
ਹਾਂ।
ਤੇ ਅੱਜ ਕਿਹਨਾਂ ਦੇ ਦਫ਼ਤਰ ਖੜੇ ਹੋ ਤੁਸੀਂ?
ਕੌਂਸਲਰ।
ਕਿੰਨੀ ਦੇਰ ਕਿੰਨੀ ਹੋ ਗਈ ਆ?
ਹਾਂਜੀ?
ਕਿੰਨੀ ਦੇਰ ਹੋ ਗਈ ਮਤਲਬ?
यहाँ पर?
ਹਾਂ, ਜਿਹੜੇ ਫਾਰਮ ਭਰੇ ਆ ਤੁਸੀਂ, ਉਹਨੂੰ ਕਿੰਨੀ ਦੇਰ ਹੋ ਗਈ?
1.5 ਮਹੀਨਾ ਹੋ ਗਿਆ ਨਾ। 1.5 ਮਹੀਨਾ ਹੋ ਗਿਆ, 1.5 ਮਹੀਨੇ ਤੇ ਹੋ ਗਿਆ। 1.5 ਮਹੀਨੇ ਸਾਨੂੰ ਮਿਲ ਗਿਆ ਸਿਲੰਡਰ।
ਤੁਸੀਂ ਕੌਂਸਲਰ ਨੇ ਪਬਲਿਕ ਵਿਨਾਇਕ ਬਾਰੇ, ਵਿਪਨ ਵਿਨਾਇਕ ਬਾਰੇ?
ਮੈਂ ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ। ਉਹਨਾਂ ਨੇ ਮੇਰਾ ਜਲਦੀ ਤੋਂ ਜਲਦੀ ਕੰਮ ਕਰਵਾਇਆ। ਮੈਂ ਇਸ ਤੋਂ ਬਹੁਤ ਪਰੇਸ਼ਾਨ ਸੀ ਵੀ ਮੇਰੇ ਕੋਲ ਸਿਲੰਡਰ ਨਹੀਂ ਸੀਗਾ, ਕਨੈਕਸ਼ਨ।
ਕਿਵੇਂ ਲੱਗਦਾ, ਇਹਨਾਂ ਦੀਆਂ ਸਕੀਮਾਂ ਕਿਵੇਂ ਲੱਗਦੀਆਂ ਤੁਹਾਨੂੰ?
ਬਹੁਤ ਵਧੀਆ ਲੱਗ ਰਹੀਆਂ ਸਰ।
ਪਹਿਲੇ ਵੀ ਦਫ਼ਤਰ ਚ ਆਏ ਕਦੇ?
ਹਾਂਜੀ, ਮੈਂ ਆਈ ਹਾਂ।
ਕੰਮ ਕਰਦੇ ਰਹਿੰਦੇ ਨੇ?
ਹਾਂਜੀ, ਹਾਂਜੀ, ਬਹੁਤ ਵਧੀਆ ਕੰਮ ਕਰ ਰਹੇ ਆ।
हाँ जी, क्या नाम है आपका?
आरती, आरती।
अच्छा आरती जी, कितनी देर हो गया फार्म भरे को आपको?
1.5 महीना हो गया।
डेढ़ महीना हो गया। आज सिलेंडर मिल गया, चूल्हा मिल गया, कैसे लग रहा है?
बढ़िया लग रहा है।
क्या मैसेज देना चाहते हैं आप अपनी तरफ से?
आपसे।
ਚੁੱਲ੍ਹੇ ਵੰਡੇ ਜਾ ਰਹੇ ਆ, ਕਿੰਨਵੀਂ ਵਾਰ ਵੰਡੇ ਜਾ ਰਹੇ ਤੁਹਾਡੇ ਦਫ਼ਤਰ ਦੇ ਵਿੱਚ?
ਅੱਜ ਅਸੀਂ ਚੌਥਾ ਕੈਂਪ ਲਗਾਇਆ। ਮੋਦੀ ਸਰਕਾਰ ਨੇ ਜੋ ਇਹ ਉਜਵਲਾ ਯੋਜਨਾ ਸ਼ੁਰੂ ਕੀਤੀ ਹੈ, ਇਹਦੇ ਤਹਿਤ ਪੂਰੇ ਭਾਰਤ ਵਰਸ਼ ਦੇ ਵਿੱਚ 14 ਕਰੋੜ ਪਰਿਵਾਰਾਂ ਨੂੰ ਇਹ ਕਨੈਕਸ਼ਨ ਦਿੱਤੇ ਜਾ ਚੁੱਕੇ ਹੈ ਤੇ ਇਹਦਾ ਲਾਭ ਜਿਹੜਾ ਵਾ, ਸਾਡੇ ਕੋਲ ਜਿਹੜੇ ਲੋਕ ਆ ਰਹੇ ਆ, ਉਹ ਇਦਾਂ ਦੇ ਲੋਕ ਹੈ ਜਿਹੜੇ ਕਿ ਚੁੱਲ੍ਹੇ ਤੇ ਖਾਣਾ ਬਣਾਉਂਦੇ ਆ ਔਰ ਬਹੁਤ ਹੀ ਜ਼ਿਆਦਾ ਗਰੀਬ ਹੈ, ਜਿਨ੍ਹਾਂ ਨੇ ਅੱਜ ਤੱਕ ਕਨੈਕਸ਼ਨ ਲਿੱਤਾ ਹੀ ਨਹੀਂ ਹੋਇਆ। ਔਰ ਮੋਦੀ ਸਰਕਾਰ ਦੀ ਬਹੁਤ ਅੱਛੀ ਪਹਿਲ ਹੈ ਕਿ ਜਿਹੜਾ ਉਹ ਮਹਿਲਾਵਾਂ ਨੂੰ ਇਹ ਗੈਸ ਸਿਲੰਡਰ ਉਪਲਬਧ ਕਰਵਾ ਰਹੇ ਹੈ ਔਰ ਇਹਦੇ ਨਾਲ ਹੀ 321 ਰੁਪਏ ਸਬਸਿਡੀ ਵੀ ਆਏਗੀ ਉਹਨਾਂ ਦੇ ਅਕਾਊਂਟ ਦੇ ਵਿੱਚ।
ਤੇ ਕਿੰਨੇ ਵਜੇ ਦਾ ਕੈਂਪ ਲੱਗਿਆ ਤੇ ਕਿੰਨੇ ਵਜੇ ਤੱਕ ਹੈਗਾ ਜੀ ਇਹ?
2 ਵਜੇ ਕੈਂਪ ਲੱਗਿਆ ਸੀਗਾ ਤੇ ਅੱਧੇ ਇੱਕ ਘੰਟਾ, ਘੰਟੇ ਤੱਕ ਖਤਮ ਹੋ ਜਾਏਗਾ।
ਲੋਕਾਂ ਨੂੰ ਤੁਸੀਂ ਸਿਲੰਡਰ ਦੇ ਚੁੱਕੇ ਆ ਅੱਜ ਸਵੇਰ ਦੇ? ਕਿੰਨੇ ਕੁ ਲੋਕਾਂ ਨੂੰ ਇਹ ਵੰਡ ਰਹੇ ਆ?
ਸਵੇਰ ਦੇ 100 ਦੇ ਕਰੀਬ ਹੋ ਗਏ ਹੈ ਤੇ ਬਾਕੀ ਹਜੇ ਚੱਲ ਰਹੇ ਹੈ, ਹੋਰ ਵੀ ਆਣੇ ਆ ਕਨੈਕਸ਼ਨ ਹਜੇ।
ਕਿੰਨਾ ਟਾਈਮ ਲੱਗਦਾ ਜੀ ਇਹਨਾਂ ਦਾ, ਜਿੱਦਾਂ ਹੁਣ ਸਿਲੰਡਰ ਦਾ ਫਾਰਮ ਭਰਦੇ ਆ, ਕਿੰਨੇ ਦਿਨ ਬਾਅਦ ਮਿਲ ਜਾਂਦਾ ਵਾ?
3 ਤੋਂ 4 ਦਿਨ ਲੱਗ ਜਾਂਦੇ ਆ ਅਗਰ ਪ੍ਰੋਪਰਲੀ ਅਗਲਾ ਸਾਡੇ ਕੰਟੈਕਟ ਦੇ ਵਿੱਚ ਰਹਿੰਦਾ। ਕਿਸੇ ਨੂੰ ਹਫਤਾ ਵੀ ਲੱਗ ਜਾਂਦਾ। ਕਈ ਲੋਕ ਬੁੱਕ ਕਰਵਾ ਕੇ ਚਲੇ ਜਾਂਦੇ ਆ, ਦੁਬਾਰਾ ਅਗਲਾ ਪ੍ਰੋਸੀਜਰ ਪੁੱਛਣ ਨਹੀਂ ਆਉਂਦੇ ਕੀ ਹੈਗਾ। KYC ਕਰਕੇ ਕਈ ਵਾਰੀ ਪਿੱਛੋਂ ਸਿਸਟਮ ਡਾਊਨ ਹੈ, ਕਿਉਂਕਿ ਇੱਕੋ ਹੀ ਸਿਸਟਮ ਚੱਲ ਰਿਹਾ ਪੂਰੇ ਉਹਦੇ ਵਿੱਚ, ਉਹਦੇ ਕਰਕੇ ਕਈ ਵਾਰ ਦਿੱਕਤ ਆਉਂਦੀ ਹੈ। ਅਦਰਵਾਈਜ਼ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ ਤੇ ਹਫਤੇ ਦੇ ਅੰਦਰ ਡਿਲੀਵਰ ਹੋ ਜਾਂਦਾ।
ਵਾਰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਨ੍ਹਾਂ ਨੇ ਹਜੇ ਤੱਕ ਇਹ ਸਕੀਮ ਦਾ ਲਾਭ ਨਹੀਂ ਲਿਆ ਤੇ ਆ ਕੇ ਲੈ ਸਕਣ?
ਦੇਖੋ, 2 ਮਹੀਨੇ ਤੋਂ ਅਸੀਂ ਸਾਰੇ ਹੀ ਮੋਦੀ ਜੀ ਦੀਆਂ ਸੁਵਿਧਾਵਾਂ ਦਾ ਕੈਂਪ ਲਗਵਾ ਰਹੇ ਹਾਂ, ਚਾਹੇ ਸਵਨਿਧੀ ਯੋਜਨਾ ਦੇ ਤਹਿਤ 10,000 ਦਾ ਲੋਨ ਹੈ ਜਿਹੜਾ, ਹੁਣ ਵਿਸ਼ਵਕਰਮਾ ਯੋਜਨਾ ਜਿਹੜੀ ਮੋਦੀ ਨੇ ਸ਼ੁਰੂ ਕੀਤੀ ਹੈ, ਜਿਹਦੇ ਵਿੱਚ 15 ਦਿਨਾਂ ਦੀ ਟ੍ਰੇਨਿੰਗ ਦਿੱਤੀ ਜਾਏਗੀ, ਉਹਦੇ ਵਿੱਚ 500 ਰੁਪਇਆ ਰੋਜ਼ ਦਾ ਮਿਲੇਗਾ ਜਿਹੜਾ ਵੀ ਬੰਦਾ ਟ੍ਰੇਨਿੰਗ ਲਏਗਾ, ਔਰ ਪਲੱਸ ਉਹ 3 ਲੱਖ ਰੁਪਏ ਤੱਕ ਉਹਨਾਂ ਨੂੰ ਲੋਨ ਲੈ ਸਕਦੇ ਆ 5% ਦੇ ਉੱਤੇ। ਤੇ ਮੋਦੀ ਜੀਆਂ ਯੋਜਨਾਵਾਂ ਜਿਹੜੀਆਂ ਲੋਕਾਂ ਲਈ, ਆਮ ਲੋਕਾਂ ਲਈ ਹੈ, ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਵੱਧ ਤੋਂ ਵੱਧ ਇਹਨਾਂ ਦਾ ਫਾਇਦਾ ਲਓ, ਤਾਂ ਕਿ ਅਗਰ ਮੋਦੀ ਜੀ ਨੇ ਤੁਹਾਡੇ ਬਾਰੇ ਸੋਚਿਆ, ਕੁਝ ਅੱਛਾ ਸੋਚਿਆ ਵੈ, ਤੇ ਪਹਿਲਾ ਪ੍ਰਧਾਨ ਮੰਤਰੀ ਹੈ ਜਿਹਨੇ ਆਪਣੇ ਬਾਰੇ ਨਹੀਂ ਕੁਝ ਸੋਚਿਆ। ਐਸਾ ਲੀਡਰ ਪਹਿਲਾਂ ਹੋਇਆ ਕਿ ਜਿਹਨੇ ਲੋਕਾਂ ਬਾਰੇ ਸੋਚਿਆ ਕਿ ਲਾਈਨ ਦੇ ਖੜੇ ਉਸ ਆਖਰੀ ਬੰਦੇ ਤੱਕ ਉਹ ਚੀਜ਼ ਪਹੁੰਚੇ, ਕਿਉਂਕਿ ਬਹੁਤ ਪਹਿਲਾਂ ਸਾਡੇ ਇੱਕ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਕਿ ਅਗਰ 1 ਰੁਪਿਆ ਆਂਦਾ ਜਨਤਾ ਲਈ ਤੇ ਉਹਦੇ ਤੱਕ 15 ਪੈਸੇ ਪਹੁੰਚਦੇ ਆ। ਔਰ ਮੋਦੀ ਦੀ ਕੋਸ਼ਿਸ਼ ਹੈ ਕਿ ਜਿਹੜੇ 1 ਰੁਪਿਆ ਵਾ ਤੇ 1 ਰੁਪਿਆ ਹੀ ਪਹੁੰਚੇ, ਔਰ ਉਹ ਪਹੁੰਚਾ ਵੀ ਰਹੇ ਹੈ। ਲਾਈਨ ਦੇ ਉਸ ਆਖਰੀ ਬੰਦੇ ਤੱਕ ਇਹ ਸੁਵਿਧਾਵਾਂ ਜਾ ਰਹੀਆਂ। ਵਾਰਡ ਵਾਸੀਆਂ ਨੂੰ ਕੀ, ਪੂਰੇ ਭਾਰਤ ਵਾਸੀਆਂ ਨੂੰ ਕਹਿਣਾ ਚਾਹੂੰਗੀ ਕਿ ਮੋਦੀ ਜੀ ਦੀਆਂ ਜੋ ਵੀ ਯੋਜਨਾਵਾਂ ਵਾ, ਤੁਸੀਂ ਇਹਨਾਂ ਦਾ ਜ਼ਰੂਰ ਲਾਭ ਉਠਾਓ।
ਜਿੱਦਾਂ ਮੋਦੀ ਜੀ ਯੋਜਨਾਵਾਂ ਬਹੁਤ ਸਾਰੀਆਂ ਦੇ ਰਹੇ ਆ, ਸੇਵਾਵਾਂ ਨਿਭਾ ਰਹੇ ਆ, ਪਰ ਇੱਥੇ ਕਿਸਾਨ ਜਿਹੜੇ ਆ ਮੋਦੀ ਜੀ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਆ, ਦਿੱਲੀ ਨੂੰ ਕੂਚ ਕਰ ਰਹੇ ਆ, ਉਹਨਾਂ ਦੀਆਂ ਸਮੱਸਿਆ ਦਾ ਹੱਲ ਕਿਉਂ ਨਹੀਂ ਹੋ ਰਿਹਾ?
ਦੇਖੋ ਜੀ, ਉਹ ਪੰਜਾਬ ਸਰਕਾਰ ਨਾਲ ਹੈ ਉਹਨਾਂ ਦਾ ਕੋਈ, ਇਹਦੇ ਵਿੱਚ ਇਕੱਲਾ ਮੋਦੀ ਜੀ ਦਾ ਨਹੀਂ, ਸੈਂਟਰ ਸਰਕਾਰ ਦਾ ਰੋਲ ਨਹੀਂ ਹੈਗਾ। ਪੰਜਾਬ ਸਰਕਾਰ ਦੇ ਨਾਲ ਉਹਨਾਂ ਦਾ ਰੋਲ ਹੈ ਥੋੜ੍ਹਾ ਜਿਹਾ, ਕਿਉਂਕਿ ਕੋਈ ਵੀ ਸਕੀਮ ਹੈ, ਸੈਂਟਰ ਸਰਕਾਰ ਤਾਂ ਦੇ ਹੀ ਰਹੀ ਹੈ, ਚਾਹੇ ਉਹ ਰਾਸ਼ਨ ਨੂੰ ਲੈ ਕੇ ਹੈ। ਜਿੰਨੇ ਰਾਸ਼ਨ ਕਾਰਡ ਕੱਟੇ ਗਏ, ਗਰੀਬਾਂ ਦੇ ਕੱਟੇ ਗਏ ਸੀਗੇ, ਉਹਦੀ ਕੋਈ ਇਨਕੁਆਇਰੀ ਨਹੀਂ ਹੋਈ ਸੀ, ਕੁਝ ਨਹੀਂ ਹੋਇਆ ਸੀ। ਪਰ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜੀ ਸਰਕਾਰ ਹੀ ਹੁੰਦੀ ਹੈ, ਸੂਬਾ ਸਰਕਾਰ, ਉਹ ਮਿਸਗਾਈਡ ਕਰ ਦਿੰਦੀ ਹੈ। ਅਦਰਵਾਈਜ਼ ਮੋਦੀ ਜੀ ਹਮੇਸ਼ਾ ਆਪਣੇ ਦੇਸ਼ ਦੇ ਭਲੇ ਲਈ ਹੀ ਕੰਮ ਕਰਦੇ ਹੈ। ਰਾਮ ਮੰਦਰ ਉਹਦਾ ਸਭ ਤੋਂ ਵੱਡਾ ਉਦਾਹਰਨ ਹੈ। ਜੋ ਉਹਨਾਂ ਨੇ ਕਿਹਾ ਸੀ, ਉਹ ਕਰਕੇ ਦਿਖਾਇਆ ਕਿ 500 ਸਾਲ ਭਗਵਾਨ ਸਾਡੇ ਟੈਂਟ 'ਚ ਰਹੇ ਔਰ ਉਹਨਾਂ ਨੂੰ ਭਵਯ ਰਾਮ ਮੰਦਰ ਮਿਲਿਆ। ਇਹ ਜੋ ਮੋਦੀ ਜੀ ਦੀ ਸੋਚ ਹੈ ਤੇ ਲੋਕਾਂ ਨੂੰ ਜ਼ਰੂਰ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਵਾ। ਬਾਕੀ ਜਦੋਂ ਕੋਈ ਇੱਕ ਬੰਦਾ ਉਚਾਈਆਂ ਤੇ ਜਾਂਦਾ ਵਾ ਤੇ ਲੋਕ ਕ੍ਰਿਟੀਸਾਈਜ਼ ਵੀ ਕਰਦੇ ਆ।
ਹੁਣ ਰਾਮ ਮੰਦਿਰ ਦੇ ਕਈ ਲੋਕ ਜਾਣਾ ਚਾਹੁੰਦੇ ਹੁੰਦੇ, ਉਹ ਬੱਸ ਰਾਹੀਂ ਜਾਣਗੇ, ਟ੍ਰੇਨਾਂ ਰਾਹੀਂ ਜਾਂ ਕਿਵੇਂ? ਕੋਈ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਜਾਂ ਕਹਿੰਦੇ ਫਾਰਮ ਭਰ ਕੇ ਲੈ ਕੇ ਜਾਂਦੇ ਆ?
ਹਜੇ ਤਾਂ ਇੱਕੋ ਹੀ ਟ੍ਰੇਨ ਸ਼ੁਰੂ ਹੋਈ ਸੀ ਜੀ, ਪਠਾਨਕੋਟ ਤੋਂ ਜਿਹੜੀ ਆਈ ਆ ਉਸ ਦਿਨ, ਤੇ ਦੋ ਟ੍ਰੇਨਾਂ ਪੰਜਾਬ ਲਈ ਵੀ ਸ਼ੁਰੂ ਹੋ ਰਹੀਆਂ। ਫਾਰਮ ਉਹਨਾਂ ਨੇ ਭਰੇ ਹੋਏ ਹੈ ਤੇ ਜਿੱਦਾਂ ਵੀ ਸਰਕਾਰ ਵੱਲੋਂ ਹੋਏਗਾ। ਹਜੇ ਤਾਂ 1500 ਰੁਪਏ ਆਉਣ ਜਾਣ ਦਾ, ਬਾਕੀ ਰਹਿਣਾ ਖਾਣਾ ਫ੍ਰੀ, ਸਾਰਾ ਕੁਝ ਦਿੱਤਾ ਜਾ ਰਿਹਾ ਜਿਹੜਾ ਹੁਣ ਜਾਣਾ ਚਾਹੁੰਦਾ ਹੈ।
ਅੱਜ ਕੈਂਪ ਲੱਗਿਆ, ਹੋਰ ਅੱਗੇ ਕੈਂਪ ਕਦੋਂ ਲੱਗਣਾ?
ਚੱਲ ਰਿਹਾ ਜੀ, ਕੰਟੀਨਿਊ ਚੱਲ ਰਿਹਾ।
ਲਗਾਤਾਰ ਚੱਲ ਰਿਹਾ?
ਬੁਕਿੰਗ ਚੱਲ ਰਹੀ ਹੈ ਜੀ, ਤੇ ਜਿਸ ਦਿਨ ਸਾਡੇ ਕੋਲ 100 ਪਲੱਸ ਕਨੈਕਸ਼ਨ ਹੋ ਜਾਂਦੇ, ਉਸੇ ਦਿਨ ਅਸੀਂ ਵੰਡਣਾ ਸ਼ੁਰੂ ਕਰ ਦਿੰਦੇ ਹਾਂ। ਇਸ ਦੇ ਨਾਲ ਹੀ ਆਧਾਰ ਕਾਰਡ, ਆਯੁਸ਼ਮਾਨ ਕਾਰਡ, ਲਗਾਤਾਰ 2 ਮਹੀਨੇ ਤੋਂ ਕੈਂਪ ਚੱਲ ਹੀ ਰਹੇ।
ਇਹ ਦਫ਼ਤਰ ਦੇ ਵਿੱਚ ਤਾਂ ਤੁਹਾਡੇ ਚੱਲਦਾ ਜੀ ਲਗਾਤਾਰ ਕੈਂਪ?
ਹਾਂਜੀ, ਹਾਂਜੀ ਜੀ।
3 ਨੰਬਰ ਦੇ ਵਿੱਚ ਵਿਨਾਇਕ ਜੀ ਦੇ ਦਫ਼ਤਰ ਦੇ ਵਿੱਚ ਪਹਿਲੇ ਵੀ ਗੈਸ ਸਿਲੰਡਰ ਚੁੱਲ੍ਹੇ ਵੰਡੇ ਗਏ ਆ ਤੇ ਅੱਜ ਫੇਰ ਦੁਬਾਰਾ।
ਦੇਖੋ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਨਮਸਕਾਰ ਕਰਨਾ, ਤੁਹਾਡੇ ਮੀਡੀਆ ਵਾਲਿਆਂ ਨੂੰ ਖਾਸ ਕਰਕੇ, ਜਿਹੜੇ ਸਾਡੇ ਭਾਰਤ ਦਾ ਚੌਥਾ ਸਤੰਭ ਹੋ, ਜਿਨ੍ਹਾਂ ਦੇ ਕਰਕੇ ਸਾਰੇ ਦੇਸ਼ ਵਿੱਚ ਜੋ ਵੀ ਸਕੀਮ ਆਉਂਦੀ ਹੈ ਸਾਡੇ ਪ੍ਰਧਾਨ ਮੰਤਰੀ ਜੀ ਦੀ, ਉਹ ਤੁਸੀਂ ਦਰ ਦਰ ਤੱਕ ਪਹੁੰਚਾਉਣ ਦਾ ਸਹਾਇਕ ਹੁੰਦੇ ਹੋ। ਫਿਰ ਮੈਂ ਆਪਣੀ ਭੈਣ ਦਾ ਤੇ ਵਿਪਨ ਵਿਨਾਇਕ ਜੀ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਏਰੀਏ 'ਚ, ਵਰਨਾ ਸਾਨੂੰ ਨੂਰਵਾਲ ਰੋਡ ਦਾ ਪਤਾ ਹੀ ਨਹੀਂ ਸੀ ਹੁੰਦਾ। ਕਦੀ ਬਚਪਨ 'ਚ 10, 15, 20 ਸਾਲ ਪਹਿਲਾਂ ਆਏ ਹੋਵਾਂਗੇ, ਇਹਨਾਂ ਨੇ ਸਾਨੂੰ ਇਸ ਰੋਡ ਦੇ ਉੱਤੇ ਲਿਆਂਦਾ। ਤੇ ਜਿਹੜੀਆਂ ਭੈਣਾਂ ਦੇ ਤੇ ਬੇਟੀਆਂ ਦੇ ਪ੍ਰਧਾਨ ਮੰਤਰੀ ਉਜਵਲਾ ਯੋਜਨਾ 'ਚ ਇਹਨਾਂ ਨੇ ਫਾਰਮ ਭਰੇ, ਇਹਨਾਂ ਦੀ ਟੀਮ ਨੇ ਭਰੇ, ਇਹਨਾਂ ਨੇ ਆਪਣੀ ਪੂਰੀ ਮਿਹਨਤ ਲਾ ਕੇ ਫਾਰਮ ਭਰੇ ਔਰ ਅਸੀਂ ਉਹ ਸਰਕਾਰ ਨੂੰ ਭੇਜੇ। ਜਿਨ੍ਹਾਂ ਬੇਟੀਆਂ ਔਰ ਭੈਣਾਂ ਦੇ ਪਾਸ ਹੋ ਕੇ ਆ ਗਏ, ਅੱਜ ਉਹਨਾਂ ਨੂੰ ਗੈਸ ਕਨੈਕਸ਼ਨ ਵੰਡੇ ਜਾ ਰਹੇ ਨੇ। ਔਰ ਇਹ ਲਗਾਤਾਰ ਪਿਛਲੇ 4 ਮਹੀਨਿਆਂ ਤੋਂ ਇਸ ਦਫ਼ਤਰ ਦੇ ਵਿੱਚ ਇਹ ਪ੍ਰਯਾਸ ਚੱਲ ਰਿਹਾ ਕਿ ਜਿਹੜੀ ਇਹ ਸਕੀਮ ਹੈ, ਇਹਨੂੰ ਘਰ ਘਰ ਤੱਕ ਪਹੁੰਚਾਇਆ ਜਾ ਸਕੇ।
ਜਿਹੜੇ ਫਾਰਮ ਭਰੇ ਜਾਂਦੇ ਆ, ਕਿੰਨੀ ਦੇਰ ਬਾਅਦ ਉਸ ਤੋਂ ਬਾਅਦ ਵੈਰੀਫਿਕੇਸ਼ਨ ਹੋ ਕੇ ਇਹ ਮਿਲ ਜਾਂਦੇ ਆ?
ਇਸ ਫਾਰਮ ਦੇ ਵਿੱਚ ਜੋ ਵੀ ਪ੍ਰੋਸੈਸ ਹੈ, ਉਹ ਜਦੋਂ ਤੱਕ 1, 2, 3, 4, 5, 6, 7 ਪ੍ਰੋਸੈਸ ਹੁੰਦੇ ਆ, 7 ਪ੍ਰੋਸੈਸ 'ਚ ਜਦੋਂ ਚੱਲਦਾ, ਜਿਹਦਾ ਬਿਲਕੁਲ ਠੀਕ ਹੈ, ਕਹੀਂ ਬ੍ਰੇਕ ਨਹੀਂ ਹੈ, ਉਹ ਤੋਂ 10 ਦਿਨ 'ਚ ਵੀ ਹੋ ਕੇ ਪਾਸ ਹੋ ਕੇ ਆ ਜਾਂਦਾ। ਔਰ ਜਿਹਦੇ ਕਿਤੇ ਗਲਤੀ ਹੋ ਗਈ ਤੇ ਉਹ ਮਹੀਨਾ ਵੀ ਲੱਗ ਸਕਦਾ, 2 ਮਹੀਨੇ ਵੀ ਲੱਗ ਸਕਦੇ ਆ। ਉਹ ਫਿਰ ਰੈਕਟੀਫਿਕੇਸ਼ਨ ਕਰਨੀ ਪੈਂਦੀ ਆ, ਉਹਦੇ ਲਈ ਬਹੁਤ ਸਮਾਂ ਲੱਗਦਾ ਹੈ।
ਮੀਟਿੰਗ ਦੇ ਵਿੱਚ ਗਾਈਡ ਵੀ ਕੀਤਾ ਜਾਂਦਾ ਵਾ ਬੱਚੀਆਂ ਨੂੰ?
ਬਿਲਕੁਲ, ਸਾਰੀਆਂ ਬੱਚੀਆਂ ਨੂੰ ਜਦੋਂ ਮੀਟਿੰਗ ਹੁੰਦੀ ਆ ਵੀ ਦੇਖੀਏ, ਪ੍ਰਧਾਨ ਮੰਤਰੀ ਜੀ ਦਾ ਕਹਿਣਾ ਇਹ ਹੈ ਕਿ ਇਹਨਾਂ ਬੇਟੀਆਂ ਕੋਲ ਪਹਿਲਾਂ ਗੈਸ ਨਹੀਂ ਹੈ, ਗੈਸ ਕਨੈਕਸ਼ਨ ਵੀ ਨਹੀਂ ਹੈ ਔਰ ਇਹਨਾਂ ਨੂੰ ਚਲਾਉਣਾ ਵੀ ਨਹੀਂ ਆਉਂਦਾ। ਇਸ ਕਰਕੇ ਸਾਰੇ ਸੁਰੱਖਿਆ ਦੇ ਨਿਯਮ ਤੁਸੀਂ ਦੇਖਦੇ ਹੋ, ਪਹਿਲਾਂ ਉਹਨਾਂ ਦੀ ਰਸੋਈ ਦੇ ਵਿੱਚ ਲਗਾਏ ਜਾਂਦੇ ਆ ਤੇ ਉਹਨਾਂ ਨੂੰ ਦੱਸਿਆ ਜਾਂਦਾ, ਉਹ ਅਪਲੋਡ ਹੁੰਦੀ ਆ ਤੇ ਫਿਰ ਕਨੈਕਸ਼ਨ ਦੀ ਅਪਰੂਵਲ ਹੁੰਦੀ ਆ। ਤੇ ਜਦੋਂ ਅਸੀਂ ਵੰਡਦੇ ਹਾਂ ਗੈਸ ਕਨੈਕਸ਼ਨ, ਉੱਥੇ ਵੀ ਦੱਸਦੇ ਹਾਂ ਕਿ ਸਰ, ਹਰ ਕਿਸੇ ਵੀ ਬੇਟੀ ਤੇ ਭੈਣ ਦੇ ਘਰੇ ਗੈਸ ਵਰਤਦੇ ਹੋਏ ਕੋਈ ਹਾਦਸਾ ਨਾ ਹੋ, ਸਾਰੇ ਸੁਰੱਖਿਆ ਦੇ ਨਿਯਮ ਉਹਨਾਂ ਨੂੰ ਦੱਸੇ ਜਾਂਦੇ ਹਨ।
ਅੱਛਾ, ਜਿਹੜੀ ਸਕੀਮ ਹੈ ਅਰੁਣ ਗੈਸ ਦੇ ਵੱਲੋਂ ਤਾਂ ਵੰਡੀ ਜਾ ਰਹੀ ਹੈ, ਲਗਾਤਾਰ ਹੀ ਮਿਹਨਤ ਕਰ ਰਹੇ ਹੋ ਤੁਸੀਂ, ਤੁਹਾਡੀ ਸਮੁੱਚੀ ਟੀਮ ਲੱਗੀ ਹੁੰਦੀ ਆ, ਪਰ ਹੋਰ ਕਈ ਏਜੰਸੀਆਂ ਦੇ ਵਿੱਚ ਇੱਦਾਂ ਕਿਉਂ ਨਹੀਂ ਹੈ?
ਦੇਖੋ, ਇਹ ਆਪਣੇ ਆਪਣੇ ਕੰਮ ਕਰਨ ਦਾ ਜੋ ਇੱਕ ਟੀਚਾ ਹੁੰਦਾ ਵਾ। ਤੁਸੀਂ ਦੇਖਦੇ ਹੋ ਬਹੁਤ ਸਾਰੇ ਬੰਦੇ ਕੰਮ ਸਮਾਜ ਸੇਵਾ ਦੀ ਭਾਵਨਾ ਨਾਲ ਕਰਦੇ ਨੇ। ਮੈਨੂੰ ਮੇਰੀ ਭੈਣ ਮਿਲ ਗਈ ਤੇ ਮੇਰਾ ਭਰਾ ਮਿਲ ਗਿਆ, ਇਸ ਕਰਕੇ ਸਾਡੇ ਕੋਲ ਇਹ ਸੇਵਾ ਹੋ ਗਈ। ਸ਼ਾਇਦ ਇਹ ਨਾ ਹੁੰਦੇ ਤਾਂ ਮੈਂ ਵੀ ਨਾ ਕਰ ਸਕਦਾ।
ਅੱਛਾ, ਜਿੱਦਾਂ ਹੁਣ ਇਹ ਸਿਲੰਡਰ ਮਿਲਣੇ ਆ, ਇਹਨਾਂ ਨੂੰ ਦੁਬਾਰਾ ਭਰਾਉਣਾ ਪੈਣਾ ਜਾਂ ਇਹਦੇ ਵਿੱਚ?
ਅਸੀਂ ਰੋਜ਼ ਵਿਪਨ ਵਿਨਾਇਕ ਜੀ ਦੇ ਆਫਿਸ ਸਵੇਰੇ ਗੱਡੀ ਭੇਜਦੇ ਹਾਂ ਔਰ ਇੱਥੋਂ ਹੀ WhatsApp message ਸਾਰਿਆਂ ਨੂੰ ਚਲਾ ਜਾਂਦਾ ਕਿ ਜਿਹਨੂੰ ਗੈਸ ਭਰਾਉਣੀ, ਜਿਹਦਾ ਖਾਲੀ ਹੋ ਗਿਆ, ਆ ਕੇ ਭਰਾ ਲਓ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ ਪਰਿਵਾਰ ਜਿਹੜੇ ਹਜੇ ਤੱਕ ਇਹਦਾ ਲਾਭ ਨਹੀਂ ਲੈ ਸਕੇ, ਆ ਕੇ ਲੈਣ ਦਫ਼ਤਰ ਪਹੁੰਚਣ?
ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਜਿਹੜੀਆਂ ਭੈਣਾਂ ਨੂੰ ਮਿਲ ਗਿਆ, ਜਿਹੜੀਆਂ ਬੇਟੀਆਂ ਨੂੰ ਮਿਲ ਗਿਆ, ਉਹ ਅੱਗੇ ਆਪਣੇ ਆਸ ਪੜੋਸ ਸਾਰਿਆਂ ਨੂੰ ਦੱਸਣ ਤਾਂ ਕਿ ਬਾਕੀਆਂ ਨੂੰ ਵੀ ਇਸ ਸਕੀਮ ਦਾ ਫਾਇਦਾ।
ਹਾਂਜੀ।
ਦਫ਼ਤਰ ਤੋਂ ਪਹੁੰਚੇ ਹੋ ਤੁਸੀਂ, ਇਹ ਕਿਸ ਤਰ੍ਹਾਂ ਪ੍ਰੋਸੀਜਰ ਇਹਦਾ ਹੈ?
ਸਰ, ਉਜਵਲਾ ਕਨੈਕਸ਼ਨ ਇਹ ਗਵਰਨਮੈਂਟ ਦੀ ਸਕੀਮ ਹੈ, ਬੀਜੇਪੀ ਗਵਰਨਮੈਂਟ ਜਿਹੜੀ ਮੋਦੀ ਸਰਕਾਰ ਦੀ।
ਹਾਂਜੀ।
ਉਹਦੇ ਵਿੱਚ ਹਸਬੈਂਡ ਵਾਈਫ ਦਾ ਆਧਾਰ ਕਾਰਡ ਔਰ ਬੈਂਕ ਦੀ ਕਾਪੀ ਲੱਗ ਰਹੀ ਹੈ। ਜਿਹੜੇ ਮਾਈਗ੍ਰੇਟ ਲੇਬਰ ਦੇ ਨੀਚੇ ਜਾਂ ਚੁੱਲ੍ਹੇ 'ਤੇ ਰੋਟੀ ਬਣਾ ਰਹੇ ਹੈ, ਉਹਨਾਂ ਵਾਸਤੇ ਅੱਖਾਂ ਦਾ ਧੂੰਆਂ ਬਚਾਉਣ ਵਾਸਤੇ ਉਹਨਾਂ ਨੂੰ ਗੈਸ ਕਨੈਕਸ਼ਨ ਫ੍ਰੀ ਦਿੱਤੇ ਜਾਂਦੇ, ਜਿਹਦੇ ਵਿੱਚ ਇੱਕ ਚੁੱਲ੍ਹਾ ਹੈ, ਇੱਕ ਸਿਲੰਡਰ ਹੈ, ਰੈਗੂਲੇਟਰ ਹੈ, ਪਾਈਪ ਹੈ ਤੇ ਕਾਪੀ।
ਤੇ ਕਿੰਨੇ
ਇਹਦੇ ਉੱਤੇ 321 ਰੁਪਏ ਸਬਸਿਡੀ ਵੀ ਹੈ, ਯਾਨੀ 3840 ਰੁਪਏ ਸਰਕਾਰ ਨੇ ਉਹਨਾਂ ਸਾਲ ਭਰ ਦੇ ਦੇਣੇ ਹੈ ਲੇਡੀ ਨੂੰ, ਤਾਂ ਕਿ ਉਹ ਆਰਾਮ ਨਾਲ ਗੈਸ ਭਰਵਾ ਸਕਣ ਔਰ ਆਪਣਾ ਜੀਵਨ ਖੁਸ਼ਹਾਲ ਬਣਾ ਸਕਣ।
ਕਿੰਨੇ ਕੁ ਲੋਕਾਂ ਦੇ ਫਾਰਮ ਤੁਹਾਡੇ ਹੱਥ 'ਚ ਕਾਪੀ ਲਿਆ ਚੁੱਕੇ ਆ, ਕਿੰਨੇ
ਫਿਲਹਾਲ ਹਜੇ ਤੱਕ ਅਸੀਂ 16,000 ਫਾਰਮ ਭਰ ਚੁੱਕੇ ਹਾਂ ਜੀ, 16,000 ਕਨੈਕਸ਼ਨ ਦੇ ਚੁੱਕੇ ਹਾਂ। ਅੱਜ ਅਸੀਂ ਇੱਥੇ 94 ਕਨੈਕਸ਼ਨ ਦਿੱਤੇ ਹੈ ਜੀ ਵਿਨਾਇਕ ਜੀ ਦੇ ਦਫ਼ਤਰ ਬਾਹਰ।
ਦਫ਼ਤਰ ਦੇ ਵਿੱਚ ਗੈਸ ਸਿਲੰਡਰ ਚੁੱਲ੍ਹੇ ਮਿਲ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਬਹੁਤ ਬਹੁਤ ਧੰਨਵਾਦ ਸਰ।
ਹਾਂਜੀ, ਅਸੀਂ thank you ਕਰਨਾ ਚਾਹੁੰਦੇ ਹਾਂ ਬਹੁਤ ਬਹੁਤ।
ਅੱਛਾ, ਪਹਿਲੇ ਵੀ ਕਦੀ ਇੱਦਾਂ ਕਿਸੇ ਹੋਰ ਦਫ਼ਤਰ ਦੇ ਵਿੱਚੋਂ ਇਹ ਸਕੀਮ ਮਿਲੀ ਹੈ, ਇੱਦਾਂ ਲਾਭ ਤੁਹਾਨੂੰ?
ਨਹੀਂ, ਫਸਟ ਟਾਈਮ।
ਕੀ ਮੈਸੇਜ ਦੇਣਾ ਚਾਹੁੰਦੇ ਆ ਸਮਾਜ ਦੇ ਬਾਕੀ ਵਾਰਡ ਦੇ ਲੋਕਾਂ ਨੂੰ ਕਿ ਅੱਜ ਜਿਹੜੀ ਇੱਥੇ ਭਾਰਤੀ ਜਨਤਾ ਪਾਰਟੀ ਵੱਲੋਂ?
ਇਹ ਸੇਵਾ ਕਰ ਰਹੇ ਨੇ ਤੇ ਸਾਨੂੰ ਵੀ ਫੈਸਿਲਿਟੀ ਮਿਲ ਰਹੀ ਹੈ ਤੇ ਅਸੀਂ ਬਹੁਤ ਬਹੁਤ thank you ਕਰਨਾ ਚਾਹੁੰਦੇ ਹਾਂ ਜੀ।
इसीलिए हम धन्यवाद करते हैं।
कितनी देर हो गया था फार्म भरे हुए?
अभी हमें इसीलिए बुकिंग किया था ये। हम वैसे तो सास ससुर के साथ रहते हैं अभी तो अब अभी थोड़ी तो, लेकिन साथ में बना रहे हैं अभी तो, फिर भी ऊपर बनाएंगे, अलग बनाएंगे।
कैसे लग रहा है जी स्कीम जो भारतीय जनता पार्टी की तरफ से दी जा रही है, गैस सिलेंडर चूल्हा?
बहुत।